ਇਹਦੇ ਕੋਲ ਕੋਈ ਇੱਕ ਝੋਲਾ ਸੀਗਾ, ਜਦੋਂ ਉਹ ਵਜਨੀ ਸੀਗਾ, ਜਦੋਂ ਫਿਰ ਉਹ 'ਚ ਸਰਚ ਕੀਤੀ ਤਾਂ ਉਹਦੇ 'ਚੋਂ ਸਾਨੂੰ ਇਹ ਅਸਲੇ ਬਰਾਮਦ ਹੋਏ। ਪਾਰਟ ਆਫ ਇਨਵੈਸਟੀਗੇਸ਼ਨ ਆ ਇਹ, ਅਜੇ ਕਰ ਰਹੇ ਨੇ ਐਸ ਐਚ ਓ ਸਾਹਿਬ ਇਨਵੈਸਟੀਗੇਸ਼ਨ ਵੀ ਇਹ ਕਿੱਥੋਂ ਲੈ ਕੇ ਆਇਆ। ਜਿਹੜੇ ਪਹਿਲਾਂ ਵੀ ਇਹਦੇ ਕੋਲ ਫੜੇ ਗਏ ਸੀ ਤਿੰਨ ਚਾਰ ਅਸਲੇ, ਜਿਹੜੇ 'ਚ ਮੁਕੱਦਮੇ 'ਚ ਪੀ ਓ ਆ, ਉਹ ਵੀ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਕਿੱਥੋਂ, ਤੇ ਜਿਹੜੇ ਇਹ ਆ ਇਹ ਪਤਾ ਕਰ ਰਹੇ ਹਾਂ ਅਸੀਂ ਕਿੱਥੋਂ ਲੈ ਕੇ। ਇਹ ਦੇਖੋ, ਹੁਣ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਉਹ 'ਚ ਪਤਾ ਲੱਗੂਗਾ ਵੀ ਇਹ ਕੀ ਮਤਲਬ ਵੀ ਇਹਦੇ ਜਿਹੜਾ ਪਹਿਲਾਂ ਜਿਹੜਾ ਪਰਚਾ ਦਰਜ ਆ, ਉਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਇਹ 'ਤੇ ਅਸਲੇ ਦਾ ਦਰਜ ਹੈ। ਅਸੀਂ ਹੁਣ ਉਹ ਪੁਲਿਸ ਨਾਲ ਵੀ ਕੁਝ ਸੰਪਰਕ ਕਰਕੇ ਉਹਦੀ ਜਿਹੜੀ ਇਨਵੈਸਟੀਗੇਸ਼ਨ, ਉਹ ਜਿਹੜੀ ਉਹਦੀ ਇੰਟਰੋਗੇਸ਼ਨ ਰਿਪੋਰਟ ਆ, ਉਹ ਮੰਗਾਵਾਂਗੇ, ਉਹ ਤੋਂ ਪਤਾ ਲੱਗੂਗਾ ਸਾਨੂੰ।
ਲੱਗਦਾ ਜਲਦੀ ਹੱਥ ਲੱਗ
ਇਹ ਇੱਕ ਸਾਡੇ ਐਸ ਐਚ ਓ ਤ੍ਰਿਪੜੀ ਗੁਰਪ੍ਰੀਤ ਸਿੰਘ ਉਹਨਾਂ ਨੇ ਇੱਕ ਬੜੀ ਵੱਡੀ ਸਫ ਵਧੀਆ ਸਫਲਤਾ ਹਾਸਲ ਕੀਤੀ ਹੈ। ਐਸ ਐਸ ਪੀ ਸਾਹਿਬ ਦੇ ਜਿਵੇਂ ਨਿਰਦੇਸ਼ ਨੇ, ਉਸ ਮੁਤਾਬਕ ਸਾਡੇ ਐਸ ਪੀ ਸਿਟੀ ਸਾਹਿਬ ਉਹਨਾਂ ਦੇ ਨਿਰਦੇਸ਼ ਨੇ, ਉਹਦੇ ਮੈਂ ਐਫ ਆਈ ਆਰ ਨੰਬਰ ਇਕਤਾਲੀ ਦਰਜ ਕੀਤਾ ਕੱਲ੍ਹ ਤੇਈ ਦੋ ਚੌਵੀ ਨੂੰ ਅਸਲਾ ਐਕਟ ਦੇ ਤਹਿਤ, ਅਤੇ ਉਹਦੇ 'ਚ ਤਿੰਨ ਅਸਲੇ ਸਾਨੂੰ ਬਰਾਮਦ ਹੋਏ ਆ ਅਤੇ ਛੇ ਜਿੰਦਾ ਕਾਰਤੂਸ ਬਰਾਮਦ ਹੋਏ ਆ। ਅਸਲੇ ਨੇ ਜਿਹੜੇ ਨੇ ਉਹ ਇੱਕ ਪਿਸਟਲ ਆ ਬੱਤੀ ਬੋਰ ਦਾ, ਉਹਦੇ ਨਾਲ ਦੋ ਜਿੰਦਾ ਕਾਰਤੂਸ ਨੇ, ਇੱਕ ਬੱਤੀ ਬੋਰ ਦਾ ਰਿਵਾਲਵਰ ਹੈ, ਉਹਦੇ ਨਾਲ ਵੀ ਦੋ ਜਿੰਦਾ ਕਾਰਤੂਸ ਨੇ, ਇੱਕ ਦੇਸੀ ਕੱਟਾ, ਉਹਦੇ ਨਾਲ ਵੀ ਦੋ ਕਾਰਤੂਸ ਨੇ। ਅਤੇ ਜਿਹੜਾ ਬੰਦਾ ਅਸੀਂ ਫੜਿਆ, ਇਹਦਾ ਨਾਮ ਹੈਗਾ ਕੈਫ ਸਿਆਮਾ, ਇਹ ਮਲੇਰਕੋਟਲੇ ਦਾ ਰਹਿਣ ਵਾਲਾ। ਇਹਨੂੰ ਕੱਲ੍ਹ ਸੀਕਰੇਟ ਇਨਫੋਰਮੇਸ਼ਨ 'ਤੇ ਸਾਡੇ ਐਸ ਐਚ ਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ, ਉਹਦੇ 'ਤੇ ਇਹਨੂੰ ਰੰਗਲਾ ਰਿਆਂਗਲਾ ਪਿੰਡ ਹੈ, ਰੋਂਗਲਾ ਪਿੰਡ, ਉਹਦੀ ਨਹਿਰ ਦੀ ਪਟੜੀ ਤੋਂ ਗ੍ਰਿਫਤਾਰ ਕੀਤਾ। ਇਹਦੇ ਕੋਲ ਕੋਈ ਇੱਕ ਝੋਲਾ ਸੀਗਾ, ਜਦੋਂ ਉਹ ਵਜਨੀ ਸੀਗਾ, ਜਦੋਂ ਫਿਰ ਉਹ 'ਚ ਸਰਚ ਕੀਤੀ ਤਾਂ ਉਹਦੇ 'ਚੋਂ ਸਾਨੂੰ ਇਹ ਅਸਲੇ ਬਰਾਮਦ ਹੋਏ।
ਪਹਿਲਾਂ ਵੀ ਕੋਈ ਉੱਤੇ ਮੁਕੱਦਮਾ ਦਰਜ ਸੀ?
ਹਾਂ, ਇਹ 'ਤੇ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ, ਐਫ ਆਈ ਆਰ ਨੰਬਰ ਦਸ ਰੋਪੜ 'ਚ ਦਰਜ ਹੈ, ਉਹਦੇ 'ਚ ਇਹ ਪੀ ਓ ਹੈ।
ਤੇ ਕਾਰਨ ਕੀ ਹੈ ਇਹ ਕੀ ਹਥਿਆਰ ਕਿੱਥੋਂ ਦੀ ਲਿਆ ਗਿਆ ਸਰ?
ਸਰ, ਹਥਿਆਰ ਕਿੱਥੋਂ ਲੈ ਕੇ ਆ ਰਿਹਾ ਸਰ?
ਇਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਹਜੇ ਕਰ ਰਹੇ ਨੇ ਐਸ ਐਚ ਓ ਸਾਹਿਬ ਇਨਵੈਸਟੀਗੇਸ਼ਨ ਵੀ ਇਹ ਕਿੱਥੋਂ ਲੈ ਕੇ ਆਇਆ। ਜਿਹੜੇ ਪਹਿਲਾਂ ਵੀ ਇਹਦੇ ਕੋਲ ਫੜੇ ਗਏ ਸੀ ਤਿੰਨ ਚਾਰ ਅਸਲੇ, ਜਿਹੜੇ 'ਚ ਮੁਕੱਦਮੇ 'ਚ ਪੀ ਓ ਆ, ਉਹ ਵੀ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਕਿੱਥੋਂ, ਤੇ ਜਿਹੜੇ ਇਹ ਆ ਇਹ ਪਤਾ ਕਰ ਰਹੇ ਹਾਂ ਅਸੀਂ ਕਿੱਥੋਂ ਲੈ ਕੇ ਆਏ।
ਇਹ ਕਿਸੇ ਗੈਂਗਸਟਰ ਨਾਲ ਸੰਪਰਕ ਹੈ ਸਰ ਇਹ?
ਸਰ, ਇਹਦੇ
ਇਹ ਹਜੇ ਪਾਰਟ ਨਹੀਂ, ਹਜੇ ਨਹੀਂ ਕੁਛ ਨਹੀਂ ਪਤਾ ਲੱਗਿਆ, ਬਟ ਜੇ ਉਹ ਤੋਂ ਬਾਅਦ ਪਤਾ ਲੱਗੂਗਾ ਵੀ ਇਹ ਕਿੱਥੇ।
ਇਹ ਸਰ ਕਿੰਨੇ ਬੰਦੇ ਆ ਜੀ, ਕਿੰਨੇ ਮੁੰਡੇ?
ਇਹ ਇੱਕ ਹੀ ਹੈ ਜੀ।
ਲੱਗਦਾ
ਇਹ ਫੜਿਆ ਕਿੱਥੋਂ ਸਰ?
ਇਹ ਪਿੰਡ ਰੌਂਗਲਾ ਦੀ ਨਹਿਰ 'ਤੇ ਪਟੜੀ ਆ, ਉੱਥੋਂ ਫੜਿਆ।
ਕੋਈ ਵਜ੍ਹਾ ਸਰ ਕਿਉਂ ਲੈ ਕੇ ਆਏ? ਕੋਈ ਮਨਸ਼ਾ ਹੀ ਦਰਜ ਹੋਈ ਆ?
ਉਹ ਨਹੀਂ, ਉਹ ਹਜੇ ਕਰ ਰਹੇ ਆ ਭਾਜੀ, ਇਨਵੈਸਟੀਗੇਟ ਕਰ ਰਹੇ ਆ।
ਇਹ ਰਹਿਣ ਵਾਲਾ ਕਿੱਥੇ ਦਾ ਜੀ?
ਇਹ ਮਲੇਰਕੋਟਲੇ ਦਾ,
ਹਥਿਆਰ ਕਿਸ ਟਾਈਪ ਦੇ ਜੀ, ਮਤਲਬ ਕੋਈ ਦੇਸੀ ਹੈ ਜਾਂ ਕੋਈ ਕੰਪਨੀ ਕਾਰਪੋਰੇਟ?
ਦੇਸੀ ਦੇ ਇੰਡੀਆ, ਮਤਲਬ ਵੀ ਇੰਡੀਆ ਮੇਡ ਜਿਵੇਂ ਕਹਿੰਦੇ।
ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਵੀ ਮਾਮਲੇ ਦਰਜ ਨੇ, ਮਤਲਬ ਹਥਿਆਰ ਸਪਲਾਈ ਕਰਨ ਦਾ ਕੰਮ ਕਰਦਾ ਜੀ ਬਾਕੀ ਬੰਦਾ?
ਹਾਂ, ਜਿਹੜਾ ਪਹਿਲਾਂ ਜਿਹੜਾ ਇੱਥੇ ਪਰਚਾ ਦਰਜ ਆ, ਉਹ ਵੀ ਹਥਿਆਰਾਂ ਦਾ ਹੀ ਹੈ। ਇਹ ਦੇਖੋ, ਹੁਣ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਉਹ 'ਚ ਪਤਾ ਲੱਗੂਗਾ ਵੀ ਇਹ ਕੀ ਮਤਲਬ ਵੀ ਇਹਦੇ ਜਿਹੜਾ ਪਹਿਲਾਂ ਜਿਹੜਾ ਪਰਚਾ ਦਰਜ ਆ, ਉਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਇਹ 'ਤੇ ਅਸਲੇ ਦਾ ਦਰਜ ਹੈ। ਅਸੀਂ ਹੁਣ ਉਹ ਪੁਲਿਸ ਨਾਲ ਵੀ ਕੁਛ ਸੰਪਰਕ ਕਰਕੇ ਉਹਦੀ ਜਿਹੜੀ ਇਨਵੈਸਟੀਗੇਸ਼ਨ, ਉਹ ਜਿਹੜੀ ਉਹਦੀ ਇੰਟਰੋਗੇਸ਼ਨ ਰਿਪੋਰਟ ਆ, ਉਹ ਮੰਗਾਵਾਂਗੇ, ਉਹ ਤੋਂ ਪਤਾ ਲੱਗੂਗਾ ਸਾਨੂੰ।
ਲੱਗਦਾ ਜਲਦੀ ਹੱਥ ਲੱਗ ਗਿਆ, ਕੋਈ ਵਾਰਦਾਤ ਵੀ ਕਰ ਸਕਦਾ ਸੀਗਾ ਕਈ।
ਸਰ, ਇਹ ਇਕੱਲਾ ਬੰਦਾ ਤਾਂ ਹੋ ਨਹੀਂ ਸਕਦਾ ਜੀ।
ਹਾਂ, ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਉਸਦੇ ਜਾਣਕਾਰੀ ਚ ਹੈ ਇਕੱਲਾ ਸੀ ਕਿ ਇਹਦੇ ਹੋਰ ਵੀ ਕੋਈ ਸਾਥੀ ਹੈ ਇਹਦੇ?
ਅਜੇ ਤੱਕ ਤਾਂ ਇਕੱਲਾ ਹੀ ਹੈ।
ਇਹ ਕਿੰਨੀ ਉਮਰ ਦਾ ਤੇ ਇਹਦੇ ਹੁਣ ਤੱਕ ਕਿੰਨੇ ਕੇਸ ਜਿਹੜੇ ਟ੍ਰੇਸ ਹੋਏ ਨੇ ਜੀ?
ਇਹਦੇ ਟਰੇਸ ਸਾਡੇ ਕੋਲ ਤਾਂ ਇੱਕ ਹੀ ਹੈ, ਇਹਦੀ ਉਮਰ ਤੀਹ ਕੁ ਸਾਲ ਦੀ ਹੈ, ਇਹਦੇ ਆਸ ਪਾਸ ਦੀ ਹੈ।
ਕੋਈ ਸਟਿੰਗ ਆਪਰੇਸ਼ਨ ਕੀਤਾ ਗਿਆ? ਕਿਵੇਂ ਇਹਨਾਂ ਨੂੰ ਕਾਬੂ ਕੀਤਾ? ਕੋਈ ਇਤਲਾਹ ਮਿਲੀ ਸੀ?
ਸੀਕ੍ਰੇਟ ਇਨਫੋਰਮੇਸ਼ਨ ਸੀ ਐਸਐਚਓ ਸਾਹਿਬ ਕੋਲ।
ਇਹ ਪੈਦਲ ਸੀਗਾ ਵਿਅਕਤੀ ਜੀ?
ਪੈਦਲ ਸੀਗਾ।
ਪਰਿਵਾਰਕ ਕੀ ਪਿਛੋਕੜ ਜੀ?
ਇਹ ਅਜੇ ਕਰ ਰਹੇ ਪੁੱਛਗਿੱਛ।
ਲਿਖਿਆ ਹੋਇਆ ਜਿਵੇਂ
ਉਹ ਮਤਲਬ ਵੀ ਜਿਵੇਂ ਕੈਲੀਬਰ ਉਹਦੇ ਇੰਪੋਰਟੈਂਟ ਨੇ, ਕਹਿਣ ਦਾ ਮਤਲਬ ਇੰਡੀਆ ਜਿਵੇਂ ਜਿਹੜੇ ਵੀ ਅਸਲੇ ਬ- ਬਣਦੇ, ਜਿਵੇਂ ਇੰਡੀਆ ਮੇਡ ਜਿਵੇਂ ਹੁੰਦਾ ਵੀ ਘਰ 'ਚ ਬਣਦੇ, ਉੱਪਰ ਲਿਖ ਦਿੰਦੇ ਆ ਉਹਦੇ।
ਇਹ ਸਾਰੇ ਲਾਇਸੈਂਸ ਕਿੱਥੋਂ ਆਇਆ, ਸਹਾਰਨਪੁਰ ਤੋਂ ਜਾਂ?
ਇਹ ਜੇ ਵਾਰੀ ਵਾਰੀ ਗਲਤ ਹੋਰ ਦੱਸਦੇ ਆ ਇੱਧਰ ਉੱਧਰ ਦੀਆਂ ਗੱਲਾਂ, ਕੱਲ੍ਹ ਕਨਫਰਮ ਕਰ ਦਿਆਂਗੇ ਕਿੱਥੋਂ ਲੈ ਕੇ ਆਏ।